ਹਾਂਜੀ, ਕੀ ਹਾਲ ਚਾਲ ਨੇ ਦੋਸਤੋ? ਸਵਾਗਤ ਹੈ ਜੀ ਤੁਹਾਡਾ Gill Punjabi Pind YouTube channel ਤੇ। ਜਿਹੜੇ ਵੀਰ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਲਦੀ ਤੋਂ ਜਲਦੀ ਕਰ ਲਿਓ ਸਬਸਕ੍ਰਾਈਬ। ਅੱਜ ਆਪਾਂ ਤੁਹਾਡੇ ਵਾਸਤੇ 735 ਟਰੈਕਟਰ ਲੈ ਕੇ ਆਏ ਹਾਂ। 99 ਮਾਡਲ ਹੈ ਜੀ, ਪੰਜਾਬ ਦਾ ਨੰਬਰ ਟਰੈਕਟਰ ਆ ਤੇ ਰੇਟ ਬਾਈ ਨੇ ਬਿਲਕੁਲ ਹੀ ਜਾਇਜ਼ ਮੰਗਿਆ, ਸਕ੍ਰੈਪ ਰੇਟ ਵਾਲਾ ਹੀ ਰੇਟ ਆ ਬਾਈ ਦਾ। ਜੇ ਆਪਾਂ ਟਾਇਰਾਂ ਦੀ ਗੱਲ ਕਰੀਏ, ਚਾਰੇ ਟਾਇਰ 35 ਪੈਸੇ ਨੇ, ਡੀਜ਼ਲ ਪੰਪ ਬਿਲਕੁਲ ਨਵਾਂ ਲੱਗਿਆ ਹੋਇਆ ਤੇ ਸ੍ਰੀ ਗੋਬਿੰਦ ਸਾਹਿਬ ਏਰੀਏ ਦੇ ਵਿੱਚ ਖੜਾ ਹੈ। ਤੇ ਜੇ ਬੈਟਰੀ ਦੀ ਗੱਲ ਕਰੀਏ, ਬੈਟਰੀ ਨਵੀਂ ਹੈ ਜੀ, ਸ਼ੋਅ ਵਗੈਰਾ ਸਾਰਾ ਸਮਾਨ ਤੁਹਾਨੂੰ ਨਾਲ ਮਿਲੂਗਾ, ਫੱਟੀ, ਹੁੱਕ, ਡੰਡੇ ਤੱਕਰ ਤੁਹਾਨੂੰ ਨਾਲ ਮਿਲੂਗਾ। ਰੇਟ ਬਾਈ ਨੇ ਮੰਗਿਆ 88,000 ਰੁਪਈਆ ਤੇ ਇਹਦੇ ਵਿੱਚੋਂ ਵੀ ਬਾਕੀ ਤੁਹਾਡਾ ਮੌਕੇ ਤੇ ਜਿੰਨਾ ਹੋ ਸਕਿਆ ਪੂਰਾ ਮਾਣ ਤਾਨ ਕੀਤਾ ਜਾਊਗਾ। ਤੇ ਟਰੈਕਟਰ ਦੀ ਇੰਜਨ ਗੇਅਰ ਦੀ ਬਾਈ ਵੱਲੋਂ ਫੁੱਲ ਗਾਰੰਟੀ ਆ, ਵਧੀਆ ਚੱਲਦਾ, ਭੋਰਾ ਬਲੋ ਨਹੀਂ ਮਾਰਦਾ ਕਿਤੋਂ ਟਰੈਕਟਰ, ਕੋਈ ਟੁੱਟ ਭੱਜ ਨਹੀਂ, ਵੈਲਡ ਨਹੀਂ। ਕੰਡੀਸ਼ਨ ਤੁਹਾਡੇ ਸਾਹਮਣੇ ਆ, ਜਿਹੇ ਜੀ ਕੰਡੀਸ਼ਨ ਹੈ ਜੀ ਉਹੋ ਜਿਹਾ ਰੇਟ ਆ। ਰੇਟ ਬਾਈ ਨੇ ਸਿਰਫ ਮੰਗਿਆ 88,000 ਰੁਪਏ, ਇਹਦੇ ਵਿੱਚੋਂ ਵੀ ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। 21 ਝਰੀ ਟਰੈਕਟਰ ਹੈ ਜੀ। ਬਾਕੀ ਤੁਸੀਂ ਲਿੰਕਾਂ ਲੂੰਕਾਂ ਦੀ ਕੰਡੀਸ਼ਨ ਦੇਖ ਸਕਦੇ ਹੋ, ਬਿਲਕੁਲ ਵਧੀਆ ਸਾਫ ਸੁਥਰੀਆਂ ਲਿੰਕਾਂ, ਫੱਟੀ ਫੁੱਟੀ ਪਈ ਹੈ ਜੀ। ਸਮਾਨ ਤੁਹਾਨੂੰ ਦੁਬਾਰੇ ਦੱਸ ਦਿੰਦੇ ਹਾਂ, ਨਾਲ ਮਿਲੂਗਾ। ਰਿਮ ਰੂਮ ਵਧੀਆ ਸਾਫ ਸੁਥਰੇ ਪਏ ਨੇ। ਜੇ ਕਿਸੇ ਨੇ ਨਿੱਕੇ ਮੋਟੇ ਕੰਮ ਨੂੰ, ਘਰ ਦੀ ਵਾਹੀ ਵਾਸਤੇ ਜਾਂ ਕਿਸੇ ਨੇ ਸਾਂਝੇ ਕੰਮ ਨੂੰ, ਕੋਈ ਉਹੋ ਜਿਹੇ ਕੰਮ ਵਾਸਤੇ ਤੁਹਾਨੂੰ ਟਰੈਕਟਰ ਚਾਹੀਦਾ, ਬਿਲਕੁਲ ਜਾਇਜ਼ ਰੇਟ ਦੇ ਵਿੱਚ ਟਰੈਕਟਰ ਹੈ ਜੀ। ਜੇ ਕਿਸੇ ਵੀਰ ਨੇ ਟਰੈਕਟਰ ਖਰੀਦਣਾ, ਬਾਈ ਦਾ ਸਕਰੀਨ ਉੱਪਰ ਨੰਬਰ ਚੱਲ ਰਿਹਾ, 9881199271 ਨੰਬਰ ਆ ਬਾਈ ਦਾ। ਜੇ ਕਿਸੇ ਵੀਰ ਨੇ ਟਰੈਕਟਰ ਖਰੀਦਣਾ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ। ਜੇ ਕਿਸੇ ਵੀ ਵੀਰ ਨੇ ਆਪਾਂ ਤੋਂ ਫ੍ਰੀ ਦੇ ਵਿੱਚ ਐਡ ਕਰਾਉਣੀ ਆ ਤਾਂ ਆਪਣੇ ਦਿੱਤੇ ਹੋਏ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਨੰਬਰ ਹੈਗਾ ਆਪਣਾ 73550 ਤੇ 80206। ਜੇ ਕਿਸੇ ਵੀ ਵੀਰ ਨੇ ਆਪਾਂ ਤੋਂ YouTube ਤੇ ਫ੍ਰੀ ਦੇ ਵਿੱਚ ਬਿਲਕੁਲ ਐਡ ਕਰਾਉਣੀ ਆ, ਜੇ ਆਪਣੇ ਕੋਈ ਲੋਕਲ ਨੇੜੇ ਆ ਬਾਈ ਜੀ, ਉਹਦੀ ਘਰੇ ਆ ਕੇ ਆਪਾਂ ਵੀਡੀਓ ਬਣਾ ਕੇ ਲੈ ਜਾਂਗੇ। ਜੇ ਕੋਈ ਬੰਦਾ ਆਪਾਂ ਤੋਂ ਥੋੜੀ ਜਿਹੀ ਦੂਰ ਆ, ਉਹ ਆਪਾਂ ਨੂੰ WhatsApp ਤੇ ਵੀ ਵੀਡੀਓ ਬਣਾ ਕੇ ਭੇਜ ਸਕਦਾ। ਜੇ ਸਾਨੂੰ ਆਉਣ ਦੀ ਖੇਚਲ ਕਰਨੀ ਪੈਂਦੀ ਹੈ ਤਾਂ ਬਾਈ ਤੁਹਾਨੂੰ ਆਉਣ ਜੋਗਰਾ ਖਰਚਾ ਸਿਰਫ ਦੇਣਾ ਪਊਗਾ, ਤੇਲ ਜੋਗਰਾ ਖਰਚਾ ਹੀ ਲਵਾਂਗੇ ਆਪਾਂ ਤੇ ਤੁਹਾਡੀ ਬਿਲਕੁਲ ਫ੍ਰੀ ਦੇ ਵਿੱਚ ਘਰੇ ਆ ਕੇ ਐਡ ਕਰ ਜਾਂਗੇ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ। ਵੀਡੀਓ ਨੂੰ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ। ਸਾਰੇ ਵੀਰਾਂ ਦਾ ਧੰਨਵਾਦ ਜੀ।